ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ, ਸਲਾਮ। ਸਵੇਰ ਦੀ ਸ਼ੁਰੂਆਤ ਪਰਮਾਤਮਾ ਦੇ ਨਾਂ ਦੇ ਨਾਲ, ਪਰਮਾਤਮਾ ਦੇ ਨਾਂ ਦੇ ਨਾਲ। ਪਿੰਡ ਦਾ ਕਲਚਰ, ਪਿੰਡ ਦਾ ਰਹਿਣ ਸਹਿਣ, ਸਾਡੇ ਡੰਗਰ ਪਸ਼ੂ, ਸਾਡੀ ਮਾਤਾ। ਆਹ ਮੱਝਾਂ ਆਹ ਖੁਰਲੀ ਤੇ ਚੜੀ ਹੋਈ ਆ। ਆਹ ਇਹ ਸਾਡੇ ਪਸ਼ੂ ਨੇ ਜੋ ਸਾਨੂੰ ਬਹੁਤ ਪਿਆਰੇ ਨੇ। ਲਓ ਜੀ, ਆਹ ਜਾਨਵਰ ਭੱਜੇ ਜਾਂਦੇ ਨੇ ਜੀ ਅੱਗੇ ਅੱਗੇ। ਸੈਰ ਕਰਨ ਚੱਲੇ ਰੋਜ਼ਾਨਾ ਦੀ ਤਰ੍ਹਾਂ ਜੀ। ਇਹ ਲੁਧਿਆਣੇ ਤੋਂ ਸੜਕ ਆ ਰਹੀ ਹੈ ਜੀ ਇੱਧਰ ਹੰਬੜਾ ਹੰਬੜਾ ਨੂੰ ਜਾ ਰਹੀ ਹੈ। ਕੀ ਹਾਲ ਆ ਜੀ? ਠੀਕ ਠਾਕ ਹੈ। ਆ ਬੰਦਾ ਆਪਣਾ ਜਾਤੀ ਜ਼ਿੰਦਗੀ ਦਾ ਕੰਮ ਕਰ ਰਿਹਾ ਰੋਜ਼ ਸਵੇਰੇ ਸਵੇਰੇ ਹੈ। ਆ ਸਾਡੇ ਵੱਡੇ ਬਾਈ ਜੀ ਆ, ਸਵੇਰੇ ਸਵੇਰੇ ਸੈਰ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ,
ਮਹਾਰਾਜ ਜੀ, ਮਹਾਰਾਜ।
ਕੀ ਹਾਲ ਚਾਲ ਹੈ?
ਠੀਕ ਹੈ, ਠੀਕ ਹੈ। ਕੀ ਬਣਾਉਣਾ ਫਿਰਦਾ?
ਵਾਹ ਜੀ ਵਧੀਆ, ਠੀਕ ਹੋ? ਸੈਰ ਕਰਨ ਚੱਲੇ ਹੋ?
ਹਾਂ ਹਾਂ ਹਾਂ, ਵਾਹ, ਇੱਥੇ ਗੇੜਾ ਕੱਢਿਆ ਇਹਦਾ।
ਅੱਛਾ ਜੀ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ।
ਮਾੜਾ ਮੋਟਾ ਲੱਤਾਂ ਸਿੱਧੀਆਂ ਹੋ ਜਾਂਦੀਆਂ।
ਹੋਰ ਸਿਹਤਾਂ ਠੀਕ ਨੇ ਜੀ?
ਬਸ ਹੁਣ ਤਾਂ ਥੱਲੇ ਨੂੰ ਜਾਣਾ।
ਥੱਲੇ ਨੂੰ ਜਾਣਾ
ਹਾਂ, ਹੁਣ ਉਹ ਗੱਲਾਂ ਹੈ ਨਹੀਂ।
ਕਿਉਂ? ਥੱਲੇ ਨੂੰ ਕਿਉਂ ਜਾਣਾ ਜੀ?
ਓਏ, ਉਮਰ ਦੇ ਲਿਹਾਜ਼ ਨਾਲ ਹੋ ਜਾਂਦਾ।
ਲੈ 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 ਲੈ, ਜੇ ਤੁਰੋਂਗੇ ਫਿਰੋਂਗੇ।
ਨਹੀਂ, ਉਮਰ ਨਹੀਂ, ਫਿਰ ਜਦੋਂ ਉਮਰ ਜ਼ਿਆਦਾ ਹੋ ਜਾਂਦੀ ਹੈ ਨਾ, ਬੰਦਾ ਆਟੋਮੈਟਿਕ ਥੱਲੇ ਨੂੰ ਜਾਂਦਾ।
ਉਹ ਨਹੀਂ, ਜ਼ਿੰਦਗੀ ਜਿਹੜੀ ਆ ਤਾਂ ਚੱਲਦੀ ਆ।
ਉਹ ਗਾਹਾਂ ਤਾਂ ਇੰਨੀ ਕੱਢਣੀ ਨਹੀਂ ਇਹਨਾਂ ਨੇ, ਜਿਹੜਾ ਹੁਣ ਦੀ ਮੰਡੀਰ ਆਉਂਦੀ ਆ।
ਆ ਮੁੰਡਾ ਕੰਮ ਤੇ ਜਾ ਰਿਹਾ ਸਵੇਰੇ ਸਵੇਰੇ ਆਪਣੀ ਡਿਊਟੀ ਨਿਭਾਉਣ। ਅਸੀਂ ਆਪਣਾ ਰੋਜ਼ਾਨਾ ਦਾ ਕੰਮ ਜੀ ਸੈਰ ਕਰ ਰਹੇ ਆ ਵੱਡੇ ਬਾਈ ਜੀ ਨਾਲ।
ਆ
ਇਹ ਕਹਿੰਦੇ ਬੁੱਢੇ ਹੋ ਜਾਣਾ ਜੀ ਹੁਣ ਧਰ, ਕੀ ਕਹਿੰਦੇ ਕੀ ਕਹਿੰਦੇ ਹੁੰਦੇ, ਸਰੀਰ ਢਲਦਾ ਜਾਂਦਾ।
ਹੈਂ? ਹਾਂ, ਢਲਣਾ ਹੀ ਆ ਫਿਰ ਜਦੋਂ ਸੱਤਰ ਪਝੱਤਰ ਸਾਲ ਦਾ ਹੋ ਜੇ ਬੰਦਾ।
ਅੱਛਾ, ਜੇ ਚੱਲਦਾ ਰਹੇ ਫਿਰ ਕਿੱਥੇ ਘਟਦਾ ਸਰੀਰ?
ਜਿੰਨਾ ਮਰਜ਼ੀ ਤੂੰ ਚੱਲ ਆ, ਕੋਈ ਨਾ ਕੋਈ ਫੈੜ ਪੈ ਹੀ ਜਾਂਦਾ ਹੁੰਦਾ।
ਹਾਂ, ਫੈੜ ਪੈ ਜਾਂਦਾ।
ਕੋਈ ਡੰਗਰ ਪੁਰਾਣਾ ਹੋਵੇ, ਕੋਈ ਡੰਗਰ ਗਾਂ ਹੋਵੇ, ਮੱਝ ਹੋਵੇ, ਇਹ ਤੂੰ ਕਦੇ ਵੀ ਦੇਖ ਲਈ, ਇਹ ਜਦੋਂ ਉਮਰ 'ਚ ਢਲ ਜਵੇ ਨਾ ਇਹ, ਫਿਰ ਉਹ ਗੱਲ ਨਹੀਂ ਬਣਦੀ।
ਅੱਛਾ। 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 ਹਾਂ ਹਾਂ। ਅੱਛਾ ਜੀ।
ਆਪਦੀ ਜਵਾਨੀ 'ਚ ਦੁੱਧ ਦਿੰਦੀ ਆ ਪੂਰੇ ਜ਼ੋਰ ਨਾਲ, ਜਦੋਂ ਇਹਦੀ ਜਵਾਨੀ ਢਲ ਜਾਂਦੀ ਆ ਫਿਰ ਦੁੱਧ ਘਟਣਾ ਸ਼ੁਰੂ ਹੋ ਜਾਂਦਾ।
ਅੱਛਾ। ਠੀਕ ਹੈ। ਹਾਂ। ਅੱਛਾ,
ਬਸ ਉਹੀ ਬੰਦੇ ਦਾ ਹਾਲ ਆ,
ਇਹ ਤਾਂ ਗੱਲ ਹੈਗੀ ਆ, ਉਮਰ ਦੇ ਨਾਲ ਸਰੀਰ ਤਾਂ ਢਲ ਹੀ ਜਾਂਦਾ।
ਉਮਰ ਦੇ ਇਲਾਜ ਨਾਲ ਹੁੰਦਾ।
ਹਾਂ
ਹੁਣ ਜਿਹੜਾ ਚਾਲੀ ਸਾਲ ਤੱਕ ਆ, ਹੱਦ ਪੰਤਾਲੀ, ਇਹ ਤੱਕ ਬੰਦਾ ਛਾਲਾਂ ਮਾਰਦਾ।
ਹਾਂ। ਹੂੰ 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 ਹੂੰ।
ਸਾਡੇ ਜਿੰਨਾ ਕੰਮ ਕਿਸੇ ਨੇ ਨਹੀਂ ਕੀਤਾ।
ਠੀਕ ਹੈ।
ਹੁਣ ਤਾਂ ਸੁਰਤ ਨਹੀਂ ਇੱਥੇ ਟਿੱਬੇ ਸੀ ਨਹੀਂ ਰਹੀ।
ਠੀਕ ਹੈ।
ਇੱਥੇ ਕੋਈ ਆਹ ਜਿਵੇਂ ਹੁਣ ਕਹਿੰਦੇ ਲੁਧਿਆਣੇ ਦਾ ਤਾਂ ਨਾਂ ਨਿਸ਼ਾਨ ਵੀ ਨਹੀਂ ਸੀ ਜਿਹੜਾ ਆਹ ਵਾ ਵੀ ਆਹ ਹਾਲ ਇੱਥੇ ਆਊਗਾ।
ਠੀਕ ਹੈ ਜੀ। ਹੂੰ
ਵੀ ਕੀ ਪਤਾ ਸੀ ਇੱਥੇ ਵੀ ਆਹ ਹੋਣਾ।
ਹੂੰ। ਸਮੇਂ ਦੇ।
ਚਾਹੇ ਪਾਣੀ ਨਹੀਂ ਸੀ ਪੀਣ ਨੂੰ ਲੱਭਦਾ ਹੁੰਦਾ।
ਠੀਕ ਹੈ।
ਮੈਂ ਕੱਲਾ ਰਾਤਾਂ ਲਾਉਂਦਾ ਹੁੰਦਾ ਸੂਏ ਤੇ।
ਠੀਕ ਹੈ। ਬਹੁਤ ਵਧੀਆ। ਹੁਣ ਤਾਂ ਬਦਲੀ ਬਹੁਤ ਕੁਛ ਗਿਆ, ਬਹੁਤ ਕੁਛ ਬਦਲ ਗਿਆ।
ਮੈਂ ਕਹਿੰਦਾ ਸਾਰਾ ਸ਼ਹਿਰ ਹੀ ਆ ਗਿਆ ਯਾਰ।
ਸਾਰਾ ਸ਼ਹਿਰ ਆ ਗਿਆ ਜੀ, ਸਾਰਾ ਸ਼ਹਿਰ ਆ ਗਿਆ, ਸੱਚੀ ਗੱਲ ਆ।
ਹਾਂ, ਮੰਡੀਰ ਕੰਮ ਨਹੀਂ ਕਰਦੀ,
ਆਹ ਦੇਖੋ ਜੀ, ਇਹ ਸਾਡੇ ਵੱਡੇ ਬਾਈ ਨੇ, ਬਜ਼ੁਰਗ ਨੇ, ਕਹਿੰਦੇ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਕੰਮ ਨਹੀਂ ਕਰਦੀ। ਇਹ ਕਿਉਂ ਨਹੀਂ ਕੰਮ ਕਰਦੀ? ਇਹ ਸਾਰਿਆਂ ਦਾ ਹੀ ਇਹ ਕਹਿਣਾ ਵੀ ਯੰਗ ਜਨਰੇਸ਼ਨ ਕੰਮ ਨਹੀਂ ਕਰਦੀ।
ਕੰਮ ਕਰਦੀ ਨਹੀਂ, ਪੈਸਾ ਵੱਧ ਆ ਗਿਆ।
ਪੈਸਾ ਵੱਧ ਆ ਗਿਆ,
ਪੈਸਾ ਵੱਧ ਕਰਕੇ ਕਹਿੰਦੇ ਨੇ ਬਾਪੂ ਗੂਠਾ ਲਾ ਦੇ।
ਬਾਪੂ ਗੁੱਠਾ ਲਾ ਦੇ।
ਹਾਂ, ਮੈਂ ਜ਼ਮੀਨ ਤੇ ਗੂਠਾ ਲਾ ਦੇ। ਜੇ ਮੰਨ ਲਾ ਪੰਜਾਹ ਸੱਠ ਨੂੰ ਕੋਈ ਵਿਕੀ ਆ, ਉਹੀ ਨਹੀਂ ਮਰ, ਉਹ ਬੰਦਾ ਮਰ ਜੂ, ਉਹਨਾਂ ਨੇ ਨਹੀਂ ਹਟਣਾ।
ਹਾਂਜੀ, ਆਹ ਸੁਣ ਲਓ ਵੀਰੋ, ਕੀ ਕਹਿੰਦੇ ਨੇ ਬਾਪੂ ਬਾਈ ਜੀ, ਕਹਿੰਦੇ ਮੁੰਡੇ ਕੰਮ ਨਹੀਂ ਕਰਦੇ ਅੱਜ ਕੱਲ੍ਹ ਦੇ।
ਨਹੀਂ ਕਰਦੇ ਕੰਮ, ਕੋਈ ਝੂਠ ਥੋੜੀ ਆ ਇਹ। ਤੇਰੇ ਪਿੰਡ ਦੇ ਹੀ ਦੇਖ ਲੈ,
ਅੱਛਾ ਜੀ। ਵੈਸੇ ਮੇਰਾ ਕਹਿਣਾ ਤਾਂ ਹੈ ਨਹੀਂ ਵੀ ਕੰਮ ਨਹੀਂ ਕਰਦੇ, ਜਿਨ੍ਹਾਂ ਨੇ ਕੰਮ ਕਰਨਾ ਜੀ ਉਹ ਕੰਮ ਵੀ ਕਰਦੇ ਨੇ, ਜਿਨ੍ਹਾਂ ਨੂੰ ਜ਼ਰੂਰਤਾਂ ਨੇ ਜੀ ਉਹ ਕੰਮ ਕਰਦੇ ਨੇ।
ਉਹ ਕਰਦੇ ਆ ਉਹ ਯਾਰ ਸੌ ਚੋਂ ਦਸ ਕਰਦੇ ਆ।
ਠੀਕ ਹੈ ਜੀ, ਜਿਨ੍ਹਾਂ ਨੇ ਕਰਨਾ। ਹੁਣ ਜੇ ਕੰਮ ਹੀ ਨਹੀਂ ਕਰਾਂਗੇ ਆਪਾਂ ਤੇ ਖਾਵਾਂਗੇ ਕੀ?
ਹਾਂ, ਉਹ ਅੱਧੀ ਦੁਨੀਆ ਹੈ ਨਹੀਂ, ਬਹੁਤ ਦੁਨੀਆ ਖਰਾਬ ਆ, ਨਸ਼ੇ ਵੱਲ ਬਹੁਤ ਜ਼ਿਆਦਾ ਹੋਈ ਹੋਈ ਆ।
ਤੇ ਇੱਕ ਜੀ ਆਹ ਵੀ ਵਿਸ਼ਾ ਨਸ਼ੇ ਦਾ, ਇਹ ਜੇ ਨਸ਼ਾ ਆਪਣੇ ਪੰਜਾਬ ਚੋਂ ਜਾਂ ਹਿੰਦੁਸਤਾਨ ਚੋਂ ਹੀ ਖਤਮ ਹੋ ਜੇ ਤਾਂ ਗੱਲਾਂ ਬਾਤਾਂ ਹੀ ਅਲੱਗ ਨੇ।
ਹਾਂ, ਉਹ ਇਹ ਲੀਡਰਾਂ ਨੇ ਪਾਇਆ ਸਾਰਾ ਹੀ, ਉਹਨਾਂ ਵੱਲੋਂ ਕੋਈ ਮਰੇ ਨਾ ਮਰੇ, ਉਹਨਾਂ ਦਾ ਕੰਮ ਆ ਸਾਰਾ ਇਹ।
ਹੂੰ। ਇਹ ਜੀ ਸਵੇਰ ਆ ਜੀ, ਦੇਖੋ ਮਾਰਨਿੰਗ ਵਾਕ ਅਸੀਂ ਕਰ ਰਹੇ ਹਾਂ ਸਵੇਰੇ ਸਵੇਰੇ ਸੈਰ। ਇਧਰ ਖੇਤ ਨੇ ਜੀ, ਕਣਕਾਂ ਨੂੰ ਪਾਣੀ ਲੱਗਿਆ ਹੋਇਆ।
ਰੋਜ਼ਾਨਾ ਦੀ ਤਰ੍ਹਾਂ ਸਵੇਰੇ ਸਵੇਰੇ ਸੈਰ ਕਰ ਰਹੇ ਹਾਂ ਜੀ।
ਜੇ ਬਾਹਰ ਉਹਦੀ ਦੌੜੀ ਨਾ ਨਾ ਹੋਵੇ, ਬੰਦਾ ਫੇਲ ਨਹੀਂ ਹੁੰਦਾ, ਚਾਹੇ ਚਾਰ ਕਿੱਲੇ ਜ਼ਮੀਨ ਦੇ ਆ, ਉਹਦੀ ਸੁੱਤੇ ਹੀ ਉੱਥੇ ਰਹਿੰਦੀ ਆ।
ਹਾਂਜੀ, ਹੂੰ। ਪਰ ਹੁਣ ਲੋਕਾਂ ਦੇ ਮਨਾਂ ਦੇ ਵਿੱਚ ਨਾ ਪਹਿਲਾਂ ਇਹ ਹੁੰਦਾ ਸੀਗਾ ਵੀ ਬਾਹਰ ਜਾਣਾ, ਬਾਹਰ ਜਾਣਾ, ਬਾਹਰ ਜਾਣਾ, ਪਰ ਹੁਣ ਹੁਣ ਅੱਜ ਦੇ ਟਾਈਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ ਬਾਹਰ ਦਾ ਵੀ।
ਬਾਹਰ ਕੁਛ ਨਹੀਂ ਹੁਣ। ਮੈਂ ਕਹਿੰਦਾ ਬਾਹਰ ਤਾਂ ਅੱਧੇ ਆਨੇ ਤੇ ਨਹੀਂ ਪੁੱਛਦਾ ਕੋਈ।
ਨਹੀਂ ਹੈ ਨਹੀਂ ਜੀ, ਕੋਈ ਨਹੀਂ ਹੈਗਾ, ਸਹੀ ਗੱਲ ਆ ਜੀ।
ਹਾਂ।
ਆਹ ਸਾਡੀ ਭਤੀਜੀ ਹੈ, ਨਾਲ ਸਾਡੀ ਭਰਜਾਈ ਹੈ, ਸੈਰ ਕਰਨ ਜਾ ਰਹੇ ਨੇ ਸਵੇਰੇ ਸਵੇਰੇ। ਮਾਰਨਿੰਗ ਵਾਕ ਸਿਹਤ ਲਈ ਬਹੁਤ ਜ਼ਰੂਰੀ ਹੈ, ਕਰਨੀ ਚਾਹੀਦੀ ਹੈ ਸਾਰਿਆਂ ਨੂੰ ਵੀਰੋ। ਆ ਵਿਸ਼ਾ ਦੇਖੋ ਜੀ, ਉਹ ਬਾਪੂ ਜੀ ਨੇ ਆਪੀ ਗੱਲ ਕਹਿਤੀ, ਕਹਿੰਦੇ ਅੱਜ ਕੱਲ੍ਹ ਦੇ ਬੱਚੇ ਕੰਮ ਨਹੀਂ ਕਰਕੇ ਖੁਸ਼। ਹੁਣ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਜਿਨ੍ਹਾਂ ਨੇ ਕਰਨਾ ਕੰਮ ਉਹ ਤਾਂ ਕਰਦੇ ਵੀ ਨੇ, ਪਰ ਜਿਨ੍ਹਾਂ ਦਾ ਨਹੀਂ ਮਨ ਹੈ ਉਹ ਨਹੀਂ ਵੀ ਕਰਦੇ। ਠੀਕ ਹੈ ਜੀ, ਸਾਰੇ ਤਾਂ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਕੰਮ ਤਾਂ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਕੰਮ ਕੀਤਾ ਜਾਵੇ। ਜੇ ਕੰਮ ਕਰਾਂਗੇ ਤਾਂ ਭਾਈ ਰੋਟੀ ਮਿਲਣੀ ਹੈ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਆ ਕਣਕਾਂ, ਆ ਖੇਤ ਕਿੰਨੇ ਸੋਹਣੇ ਲੱਗਦੇ ਨੇ। ਦੇਖੋ ਜੀ, ਲਓ ਜੀ ਉੱਪਰ ਜਹਾਜ਼ ਆ ਰਿਹਾ। ਆਹ ਦੁੱਧ ਵਾਲੇ ਦੁੱਧ ਪਾ ਪਾਣ ਜਾ ਰਹੇ ਨੇ, ਸਾਰੇ ਆਪੋ ਆਪਣਾ ਕੰਮ ਕਰ ਰਹੇ ਨੇ। ਸਵੇਰੇ ਸਵੇਰੇ ਸੈਰ ਕਰਨ ਦਾ ਅਲੱਗ ਹੀ ਮਜ਼ਾ। ਵਿਸ਼ਾ ਰੱਖਤਾ ਵੀ ਯੰਗ ਮੁੰਡੇ ਕੰਮ ਨਹੀਂ ਕਰਦੇ। ਹੁਣ ਕਈ ਗੱਲਾਂ 'ਚੋਂ ਸਹੀ ਵੀ ਨੇ, ਪਰ ਕੁਛ ਨੌਜਵਾਨ ਮੁੰਡੇ ਜਿਹੜੇ ਅੱਜ ਕੱਲ੍ਹ ਦੇ ਨੇ, ਕਈ ਨਸ਼ਿਆਂ ਦੇ ਵਿੱਚ ਵੀ ਪੈ ਚੁੱਕੇ ਨੇ। ਮਾਂ ਬਾਪ ਵਿਚਾਰੇ ਕੀ ਕਰਨ, ਮਾਂ ਬਾਪ ਕੋਈ ਪਿੱਛਾ ਨਹੀਂ ਕਰ ਸਕਦਾ ਕਿਸੇ ਬੱਚੇ ਦਾ, ਕੀ ਕਰ ਸਕਦੇ। ਲਓ ਜੀ ਸੂਰਜ ਦੇਖੋ, ਚੜ੍ਹਦਾ ਸੂਰਜ ਕਿੰਨਾ ਸੋਹਣਾ ਲੱਗਦਾ। ਆ ਉੱਪਰ ਜਹਾਜ਼ ਆ ਰਿਹਾ। ਇਧਰੋਂ ਆਪਣਾ ਪਿੰਡ ਹੈ ਜੀ, ਇਹ ਆਪਣਾ ਪਿੰਡ ਹੈ ਜੀ ਮਲਕਪੁਰ।
ਬਹੁਤ ਸੋਹਣਾ ਵਿਊ ਹੈ, ਬਹੁਤ ਸੋਹਣਾ। ਸਵੇਰ, ਬਹੁਤ ਸੋਹਣੀ ਸਵੇਰ, ਕਿੰਨਾ ਸੋਹਣਾ ਲੱਗਦਾ ਵਿਊ। ਸਭ ਤੋਂ ਪਹਿਲਾਂ ਤਾਂ ਸੂਰਜ। ਕੀ ਹਾਲ ਨੇ? ਠੀਕ ਠਾਕ ਹੋ?
ਹਾਂਜੀ ਹਾਂਜੀ।
ਕੀ ਕਰਦੇ ਸੀ?
ਉਹ ਡੰਗਰ ਲੈ ਕੇ ਆਇਆ,
ਡੰਗਰ ਲੈ ਕੇ ਆਏ ਹੋ?
ਥੱਲੇ ਛੱਡਿਆ ਉਹ ਬਤਾਉਣ।
ਆ ਬਾਈ ਜੀ ਦੇਖੋ, ਰੋਜ਼ਾਨਾ ਦਾ ਕੰਮ ਕਰ ਰਹੇ ਨੇ, ਆਪਣੇ ਡੰਗਰਾਂ ਨੂੰ ਚਾਰਨ ਵਾਸਤੇ ਛੱਡ ਦਿੱਤਾ। ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ ਹਾਂਜੀ ਹਾਂਜੀ, ਤੁਸੀਂ ਸੁਣਾਓ।
ਚਲੋ ਜੀ। ਲਓ ਜੀ, ਇਹ ਇਹ ਹੈ ਜੀ ਪਿੰਡਾਂ ਦਾ ਕਲਚਰ ਆਪਣਾ। ਦੇਖੋ ਆ ਪਾਥੀਆਂ ਜੀ, ਹਾਂਜੀ, ਆ ਮੱਝਾਂ ਨੇ ਜੀ, ਜੋ ਕਿ ਤੁਹਾਨੂੰ ਮੈਂ ਸਵੇਰੇ ਹੀ ਦਿਖਾ ਕੇ ਹਟਿਆ ਵੀ ਸਾਡੀ ਤਾਂ ਇਹੀ ਜ਼ਿੰਦਗੀ ਹੈ, ਸਾਨੂੰ ਇਹੀ ਪਿਆਰੇ ਨੇ। ਹੋਰ ਦੋਸਤੋ, ਸਭ ਠੀਕ ਠਾਕ ਹੈ ਜੀ? ਵਧੀਆ ਲੰਘੀ ਜਾਂਦੀ ਹੈ ਜ਼ਿੰਦਗੀ। ਇਹੀ ਦਿਨ ਦੀ ਸ਼ੁਰੂਆਤ ਹੈ ਜੀ। ਬਸ ਇਦਾਂ ਹੀ ਤੁਰ ਫਿਰ ਕੇ ਆਪਣੀ ਲਾਈਫ ਨਿਕਲ ਜਾਣੀ ਹੈ ਜੀ। ਲਓ ਜੀ, ਇਹ ਸੂਰਜ ਜੀ, ਇਹ ਰਸਤੇ। ਲਓ ਜੀ ਦੋਸਤੋ, ਦੇਖ ਲਓ ਜੀ, ਉਧਰ ਮੰਦਿਰ ਬਣਿਆ ਹੋਇਆ ਜੀ, ਬਹੁਤ ਸੋਹਣਾ ਲੱਗਦਾ ਹੈ। ਇੱਧਰ ਆਵਾਜਾਈ ਹੈ ਜੀ, ਗੱਡੀਆਂ ਆ ਰਹੀਆਂ ਜਾ ਰਹੀਆਂ ਨੇ। ਦੇਖੋ ਜੀ, ਲਓ ਜੀ, ਇਹ ਮਾਹੌਲ ਹੁੰਦਾ ਜੀ ਪਿੰਡਾਂ ਦਾ। ਸਾਨੂੰ ਤਾਂ ਪਿੰਡ ਬਹੁਤ ਪਿਆਰੇ ਆ ਜੀ। ਇਹ ਮੰਦਿਰ ਜੀ। ਹਾਂਜੀ ਵੀਰੋ, ਵਾਪਸ ਆ ਰਹੇ ਆ ਜੀ। ਦੇਖੋ ਹੁਣ ਤਾਂ ਜੀ ਰੋਡਾਂ ਤੇ ਗੱਡੀਆਂ ਦਾ ਸ਼ੋਰ ਸ਼ਰਾਬਾ ਹੀ ਬਹੁਤ ਹੋ ਗਿਆ। ਇਧਰੋਂ ਕੰਮ ਕਰਕੇ ਆ ਰਹੇ ਨੇ, ਕੋਈ ਜਾ ਰਿਹਾ ਜੀ, ਕੋਈ ਕੰਮਾਂ ਤੋਂ ਆ ਰਿਹਾ। ਇੱਕ ਆ ਸਾਡਾ ਛੋਟਾ ਭਾਈ ਕੰਮ ਤੇ ਜਾਣ ਨੂੰ ਤਿਆਰ ਹੋ ਰਿਹਾ। ਹੋਰ ਗੱਡੀ ਸਾਫ਼ ਕਰ ਰਹੇ ਹੋ?
ਹੋਰ ਆ ਗਏ ਸੈਰ ਕਰਕੇ।
ਹੋਰ ਜੀ।
ਵਧੀਆ ਵਧੀਆ। ਸਾਡੇ ਕੋਲੇ ਤਾਂ ਯਾਰ ਟਾਈਮ ਹੀ ਨਹੀਂ ਹੁੰਦਾ।
ਇਹ ਰੋਜ਼ਾਨਾ ਦੀ ਤਰ੍ਹਾਂ ਆਪਣੀ ਗੱਡੀ ਨੂੰ ਸਾਫ਼ ਕਰ ਰਿਹਾ ਮੁੰਡਾ ਕੰਮ ਤੇ ਜਾਣ ਲਈ।
ਕੰਮ ਤੇ ਜਾਣਾ ਭਰਾਵਾ।
ਤੇ ਆਹ ਬਾਈ ਜਾ ਰਿਹਾ, ਸਾਰੇ ਕੰਮਾਂ ਕਾਰਾਂ ਨੂੰ ਜਾ ਰਹੇ ਨੇ, ਤਿਆਰ ਹੋ ਰਹੇ ਨੇ। ਉਹ ਬਾਪੂ ਜੀ ਕਹਿੰਦੇ ਵੀ ਅੱਜ ਦੇ ਯੰਗ ਮੁੰਡੇ ਕੰਮ ਨਹੀਂ ਕਰਦੇ। ਮੈਂ ਤਾਂ ਇਹ ਚੀਜ਼ ਤੋਂ ਸਹਿਮਤ ਨਹੀਂ ਹੈਗਾ ਵੀ ਕੰਮ ਨਹੀਂ ਕਰਦੇ। ਸਾਰੇ ਇੱਕੋ ਜਿੱਕੇ ਤਾਂ ਨਹੀਂ ਹੁੰਦੇ ਵੀ ਕੰਮ ਨਹੀਂ ਕਰਦੇ। ਤੁਹਾਡਾ ਕੀ ਮੰਨਣਾ ਵੀ ਅੱਜ ਕੱਲ੍ਹ ਦੇ ਯੰਗ ਮੁੰਡੇ ਕੰਮ ਨਹੀਂ ਕਰਦੇ, ਕੀ ਕਾਰਨ ਆ? ਉਹ ਕਹਿੰਦੇ ਨਸ਼ੇ ਬਹੁਤ ਵੱਧ ਗਏ।
ਹੋਰ ਨਹੀਂ, ਨਸ਼ੇ ਤਾਂ ਹੁਣ ਕਈਆਂ ਨੂੰ ਕੰਮ ਦਾ ਹੀ ਨਸ਼ਾ ਬਹੁਤ ਹੁੰਦਾ।
ਹਾਂ ਬਿਲਕੁਲ, ਜਿਨ੍ਹਾਂ ਨੇ ਕਰਨਾ ਨਹੀਂ ਉਹਨਾਂ ਨੇ ਕਰਨਾ ਨਹੀਂ।
ਹਾਂ, ਜਿਨ੍ਹਾਂ ਨੇ ਕਰਨਾ ਨਹੀਂ ਉਹਨਾਂ ਨੇ ਤਾਂ ਫਿਰ ਭਾਈ ਜਿਹੜਾ ਮਰਜ਼ੀ ਆ, ਉਹਨਾਂ ਨੇ ਤਾਂ ਕਰਨਾ ਨਹੀਂ ਹੈਗਾ।
ਹਾਂ ਹਾਂ ਬਿਲਕੁਲ। ਹੁਣ ਜੇ ਆਪਾਂ ਕੰਮ ਕਰਾਂਗੇ ਤਾਂ ਹੀ ਕੁਝ ਮਿਲਣਾ।
ਆਹ ਦੇਖ ਲਓ, ਹੱਥ ਦੇਖ ਲਓ, ਭੈਣ ਠੰਡ ਨਾਲ ਲਾਲ ਹੋ ਗਏ।
ਆਹ ਦੇਖ ਲਓ ਜੀ ਹੱਥ ਮੁੰਡੇ ਦੇ, ਠੰਡ ਠੰਡ ਨਾਲ ਲਾਲ ਹੋ ਗਏ ਮੁੰਡੇ ਦੇ ਹੱਥ। ਤੇ ਉਹ ਬਾਪੂ ਕਹਿੰਦਾ ਕੰਮ ਨਹੀਂ ਕਰਦੇ, ਪਰ ਉਹਨਾਂ ਦੀਆਂ ਗੱਲਾਂ ਵੀ ਕਈ ਸਹੀ ਨੇ। ਹੁਣ ਨਸ਼ਾ ਹੀ ਇੰਨਾ ਵੱਧ ਗਿਆ, ਹੁਣ ਨਸ਼ੇ ਦੇ ਲਈ ਵੀ ਪੈਸਾ ਚਾਹੀਦਾ।
ਨਸ਼ਾ ਹੈਗਾ ਹੀ ਬਹੁਤ ਆ।
ਹੁਣ ਪੈਸਾ ਜਾਂ ਤਾਂ ਉਹ ਚੋਰੀ ਕਰਨਗੇ ਜਾਂ ਮਾੜਾ ਕਰਮ ਕਰਨਗੇ, ਠੀਕ ਹੈ।
ਹਾਂ
ਸੋ ਇਸ ਕਰਕੇ ਸਾਨੂੰ ਸਾਡੀ ਸਰਕਾਰ ਨੂੰ ਵੀ ਮੰਗ ਆ ਕਿ ਨਸ਼ਿਆਂ ਤੇ ਨਕੇਲ ਪਾਈ ਜਾਵੇ, ਕਿ ਜੋ ਯੰਗ ਮੁੰਡੇ ਆ ਜਿਹੜੇ ਇਹ ਨਸ਼ਿਆਂ ਦੀ ਦਲਦਲ ਚੋਂ ਕੱਢੇ ਜਾਣ, ਠੀਕ ਆ। ਸਾਡਾ ਤਾਂ ਇਹੀ ਕਹਿਣਾ।
ਯਾਰ ਬਾਹਰ ਨੂੰ ਕਿਉਂ ਭੱਜਦੇ ਆ ਲੋਕ? ਉਹ ਇਸੇ ਕਰਕੇ ਭੱਜਦੇ ਆ।
ਬਾਹਰ ਦਾ ਬਾਹਰ ਦਾ ਵਿਸ਼ਾ ਵੀ ਰੱਖਿਆ ਸੀ, ਉਹਨਾਂ ਨੇ ਇਹ ਗੱਲ ਕਹੀ ਆ ਵੀ ਹੁਣ ਬਾਹਰ ਹੈ ਵੀ ਕੁਛ ਨਹੀਂ, ਹੈ ਵੀ ਕੁਛ ਨਹੀਂ, ਭੱਜੇ ਆਉਂਦੇ ਨੇ ਲੋਕ ਬਾਹਰੋਂ, ਵਾਪਸ ਵੀ ਆ ਰਹੇ ਨੇ।
ਹਾਂ, ਹੈ ਵੀ ਕੁਛ ਨਹੀਂ ਬਾਹਰ।
ਹੁਣ ਪੈਸੇ ਦੀ ਬਰਬਾਦੀ ਹੋ ਰਹੀ ਆ, ਪੈਸਾ ਇੱਥੋਂ ਕਰਜ਼ਾ ਚੱਕ ਕੇ ਬਾਹਰ ਜਾਂਦੇ ਨੇ, ਫਿਰ ਕਰਜ਼ਾ ਚੱਕਣ ਤੋਂ ਬਾਅਦ ਹੁਣ ਹਾਲ ਹੀ ਇੰਨੇ ਬੁਰੇ ਹੋ ਗਏ, ਹੁਣ ਕੀ ਕੀਤਾ ਜਾਵੇ।
ਨਹੀਂ ਹੁੰਦਾ ਬਾਹਰ, ਬਾਹਰ ਵੀ ਗੁਜ਼ਾਰਾ ਨਹੀਂ ਹੁੰਦਾ।
ਹਾਂ ਹਾਂ
ਬਾਹਰ ਵੀ ਲੋਕ ਕਹਿੰਦੇ ਭੁੱਖੇ ਮਰਨ ਵਾਲਾ ਕੰਮ ਹੋਇਆ ਹੋਇਆ।
ਹਾਂ। ਤੇ ਹੁਣ ਜਿਹਨਾਂ ਨੇ ਕਰਨਾ ਨਹੀਂ ਹੈਗਾ, ਜੋ ਮਰਜ਼ੀ ਕਰੀ ਜਾਣ, ਠੀਕ ਆ, ਉਹਨਾਂ ਨੇ ਮਾਂ-ਬਾਪ ਨੂੰ ਤੰਗ ਕਰਨਾ ਹੈ।
ਉਹ ਉਹਨਾਂ ਦੇ ਤਾਂ ਉਹ ਤਾਂ ਹੁਣ ਵੀ ਮੋਟਰਸਾਈਕਲ ਚੱਕ ਕੇ ਇੱਧਰ ਨੂੰ ਕਦੇ ਉੱਧਰ ਨੂੰ, ਬਸ ਆਹੀ ਕੁਝ ਹੀ ਆ ਉਰੇ।
ਹਾਂ, ਸਹੀ ਗੱਲ ਆ। ਹੋਰ ਕੀ ਹਾਲ ਚਾਲ ਆ?
ਵਧੀਆ ਜੀ ਵਧੀਆ।
ਵਧੀਆ, ਕੰਮ ਤੇ ਜਾ ਰਹੇ ਹੋ? ਹੈਂ, ਵਧੀਆ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਰੋਜ਼ਾਨਾ ਦਾ ਕੰਮ ਆ ਕਰਨਾ। ਲਓ ਜੀ, ਇਹ ਪਿੰਡ ਆ ਜੀ, ਪਿੰਡ ਦੀਆਂ ਗਲੀਆਂ, ਪਿੰਡ ਦੇ ਰਸਤੇ, ਪਿੰਡ ਦਾ ਮਾਹੌਲ, ਪਿੰਡਾਂ ਦੇ ਘਰ। ਆਹ ਸਕੂਲ ਦੀ ਬੱਸ ਆ ਰਹੀ ਹੈ ਜੀ। ਆਹ ਪਿੰਡਾਂ ਦੀਆਂ ਗਲੀਆਂ, ਆਹ ਸਕੂਲ ਵਾਲੇ ਬੱਚਿਆਂ ਨੂੰ ਲੈ ਕੇ ਜਾ ਰਹੇ ਨੇ ਸਕੂਲ ਜੀ। ਆਪੋ ਆਪਣੀ ਡਿਊਟੀ ਭੁਗਤਾ ਰਹੇ ਨੇ ਸਾਰੇ। ਬਸ ਉਹੀ ਜ਼ਿੰਦਗੀ ਦੀ ਭੱਜ ਦੌੜ, ਸਵੇਰੇ ਕੰਮ ਤੋਂ ਜੀ, ਕੰਮ ਤੋਂ ਘਰੇ ਵਾਪਸ, ਸਵੇਰੇ ਕੰਮ, ਸ਼ਾਮ ਨੂੰ ਘਰੇ ਵਾਪਸ। ਬਸ ਇਦਾਂ ਹੀ ਜ਼ਿੰਦਗੀ ਨਿਕਲ ਜਾਂਦੀ ਹੈ ਇਨਸਾਨ ਦੀ। ਇਹ ਦੁਕਾਨਾਂ ਨੇ ਜੀ ਪਿੰਡਾਂ ਦੀਆਂ, ਬਹੁਤ ਸੋਹਣਾ ਲੱਗਦਾ ਹੈ ਸਵੇਰ ਦਾ ਮਾਹੌਲ। ਵੀਰੋ, ਹੋਪ ਸੋ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਇਹ ਆਪਣੇ ਬਜ਼ੁਰਗ ਬਾਈ ਜੀ ਨੇ, ਬੈਠੇ ਨੇ ਕੁਰਸੀਆਂ ਤੇ, ਧੁੱਪ ਸੇਕ ਰਹੇ ਨੇ ਸਵੇਰੇ ਸਵੇਰੇ।
ਅੱਛਾ।
ਧੰਨਵਾਦ ਤੁਹਾਡਾ ਵੀਰੋ ਵੀਡੀਓ ਦੇਖਣ ਦੇ ਲਈ।